ਥੋੜ੍ਹਾ ਜਿਹਾ ਹੋਰ ਯਤਨ ਕਰੀਏ। ਜਿੱਥੇ ਅਸੀਂ ਬੱਚਿਆਂ ਨੂੰ camp 'ਚ ਹਫ਼ਤਾਵਾਰੀ ਭੇਜਿਆ, ਸਾਲ ਬਾਅਦ ਅਸੀਂ ਕੇਵਲ ਇੱਕ ਹਫ਼ਤਾ ਹੀ ਅਗਰ ਲਾਵਾਂਗੇ ਤੇ ਪੂਰੇ ਤਰੀਕੇ ਨਾਲ ਗੱਲ ਬਣਨੀ ਨਹੀਂ ਹੈਗੀ, ਬਾਤ ਬਣਦੀ ਨਹੀਂ। ਬਾਕੀ ਜਿਹੜਾ ਹੋਮਵਰਕ ਹੈ ਉਹਨਾਂ ਦਾ, ਇਹ ਸਾਡੀ ਜ਼ਿੰਮੇਵਾਰੀ ਦੇ ਹਿੱਸੇ ਆਉਂਦਾ ਹੈ। ਅਸੀਂ ਯਤਨ ਕਰੀਏ। ਇੱਥੇ ਜਿਹੜੇ ਬੱਚੇ ਬੋਰਨ ਨੇ, ਇੱਥੇ ਬੱਚਿਆਂ ਦਾ ਜਿੱਥੇ ਜਨਮ ਹੋਇਆ, ਬੱਚੇ ਪੜ੍ਹ ਰਹੇ ਨੇ, ਉਹਨਾਂ ਦੀ ਫਸਟ ਲੈਂਗੁਏਜ ਇੰਗਲਿਸ਼ ਹੈ, ਇਹਦੇ 'ਚ ਕੋਈ ਦੋ ਰਾਵਾਂ ਨਹੀਂ। ਪਰ ਮਾਫ ਕਰਿਓ, ਜੇ ਅਸੀਂ ਘਰ ਦੇ ਵਿੱਚ ਉਹਨਾਂ ਨਾਲ ਪੰਜਾਬੀ ਬੋਲਾਂਗੇ ਤਾਂ ਇੰਗਲਿਸ਼ ਭੁੱਲ ਨਹੀਂ ਜਾਣਗੇ। ਅਸੀਂ ਨਾ ਇੰਗਲਿਸ਼ ਗੱਲ ਕਰਾਂਗੇ ਤੇ ਉਹ ਇੰਗਲਿਸ਼ ਭੁੱਲਣ ਵਾਲੇ ਨਹੀਂ ਹੈਗੇ। ਇਹ ਫਸਟ ਲੈਂਗੁਏਜ ਹੈ ਇੱਥੋਂ ਦੀ ਉਹਨਾਂ ਦੀ, ਉਹਨਾਂ ਨੇ ਬੋਲਣੀ ਬੋਲਣੀ ਹੈ। ਸਾਨੂੰ ਪਤਾ ਨਹੀਂ ਇਹ ਡਰ ਜਾਂ ਹਊਆ ਕਿਉਂ ਹੁੰਦਾ ਕਿ ਅਸੀਂ ਹੋਰ ਇੰਗਲਿਸ਼ 'ਚ ਗੱਲ ਕਰੀਏ, ਫਿਰ ਅਸੀਂ ਕਹਿੰਦੇ ਹਾਂ ਜੀ ਕੀ ਕਰੀਏ, ਬੱਚੇ ਹੀ ਗੱਲ ਕਰਦੇ ਨੇ। ਨਹੀਂ, ਅਸੀਂ ਇੱਥੇ 2 ਦਿਨ ਬੈਨ ਲਾਤਾ, ਕਲਾਸ ਵਿੱਚ ਕੋਈ ਇੰਗਲਿਸ਼ ਨਹੀਂ ਬੋਲੇਗਾ। ਸਾਨੂੰ ਜਿੰਨਾ ਤੋਂ ਨਹੀਂ ਵੀ ਸੀ ਉਮੀਦ, ਬੱਚੇ ਪੰਜਾਬੀ ਬੋਲੇ ਨੇ, ਵਧੀਆ ਬੋਲੇ ਨੇ। ਇਹ ਸਾਡੇ ਐਕਸਕਿਊਜ਼ ਨੇ, ਬੱਚਿਆਂ ਦੇ ਨਹੀਂ ਹੈਗੇ। ਬੱਚੇ ਚਾਹ ਸਕਦੇ ਨੇ, ਅਸੀਂ ਥੋੜਾ ਯਤਨ ਕਰੀਏ। ਅਸੀਂ ਘਰ ਦੇ ਵਿੱਚ ਗੁਰਮੁਖੀ ਉਹਨਾਂ ਦੇ ਨਾਲ ਪੰਜਾਬੀ ਬੋਲੀ ਵਿੱਚ, ਠੇਠ ਬੋਲੀ 'ਚ ਬਾਤ ਕਰੀਏ। ਨਹੀਂ ਤੇ ਭਾਸ਼ਾ ਵਿਭਾਗ ਵਾਲਿਆਂ ਨੇ ਇੱਕ ਚੇਤਾਵਨੀ ਦਿੱਤੀ ਸਾਡੀ ਕੌਮ ਨੂੰ। ਭਾਸ਼ਾ ਵਿਭਾਗ ਵਾਲਿਆਂ ਨੇ ਇੱਕ ਚੇਤਾਵਨੀ ਭੇਜੀ ਹੈ। ਉਹ ਕਹਿੰਦੇ ਨੇ ਅਸੀਂ ਸਰਵੇ ਕੀਤਾ ਹੈ ਇੰਡੀਆ ਲੈਵਲ ਤੇ, ਤੁਸੀਂ ਵੇਖੋ ਲੁਧਿਆਣਾ, ਜਲੰਧਰ, ਪੰਜਾਬ ਭਰ ਦੇ ਵਿੱਚ ਹਿੰਦੀ ਨੂੰ ਤਰਜੀਹ ਦਿੱਤੀ ਜਾ ਰਹੀ ਹੈ। ਹਿੰਦੀ ਲਿਟਰੇਚਰ, ਹਿੰਦੀ ਅਖਬਾਰਾਂ ਘਰ ਆ ਰਹੀਆਂ ਨੇ, ਹਿੰਦੀ ਮੈਗਜ਼ੀਨ ਪੜ੍ਹੇ ਜਾ ਰਹੇ ਨੇ। ਇੰਗਲਿਸ਼ ਜਿੱਥੇ ਬੱਚੇ ਪੜ੍ਹ ਰਹੇ ਨੇ ਉੱਥੇ ਹਿੰਦੀ ਨੂੰ ਵੀ ਪ੍ਰਮੋਟ ਕੀਤਾ ਜਾ ਰਿਹਾ ਹੈ। ਉੱਥੇ ਘਰਾਂ 'ਚ ਬੀਬੀਆਂ ਹਿੰਦੀ ਬੋਲ ਕੇ ਫਖਰ ਮਹਿਸੂਸ ਕਰਦੀਆਂ ਨੇ ਕਿ ਅਸੀਂ ਬਹੁਤ ਐਡਵਾਂਸ ਹੋ ਗਏ ਹਾਂ, 21ਵੀਂ ਸਦੀ 'ਚ ਜੀ ਰਹੇ ਹਾਂ। ਉਹਨਾਂ ਦੇ ਸੋਚ ਵਿੱਚ, ਮਾਫ ਕਰਿਓ, ਪੰਜਾਬੀ ਬੋਲੀ ਬੈਕਵਰਡ ਬੋਲੀ ਲੱਗਣ ਲੱਗ ਪਈ ਹੈ ਕਿ ਇਹ ਛੱਡੋ ਪਰਾਂ, ਇਹ ਪਿਛੜੇ ਲੋਕਾਂ ਦੀਆਂ ਬੋਲੀਆਂ ਨੇ। ਇਸ ਰੂਪ ਦੇ ਵਿੱਚ ਇੱਥੇ ਜਿਹੜੇ ਬੱਚਿਆਂ ਦਾ ਜਨਮ ਹੋਇਆ ਉੱਥੇ ਅਸੀਂ ਇੰਗਲਿਸ਼ ਨੂੰ ਪਹਿਲ ਦੇ ਕੇ ਉੱਥੇ ਵਰਤਾਵਾ ਵਰਤਾਇਆ। ਭਾਸ਼ਾ ਵਿਭਾਗ ਵਾਲੇ ਕਹਿੰਦੇ ਨੇ ਜੇ ਇਹ ਵਰਤਾਵਾ ਇਦਾਂ ਹੀ ਰਿਹਾ ਜਿੱਦਾਂ ਚੱਲ ਰਿਹਾ ਹੈ, ਤੇ ਅੱਜ ਤੋਂ ਆਉਂਦੇ 50 ਸਾਲਾਂ ਤੱਕ ਪੂਰੀ ਦੁਨੀਆ 'ਚ ਧੰਨ ਗੁਰੂ ਗ੍ਰੰਥ ਸਾਹਿਬ ਨੂੰ ਪੜ੍ਹਨ ਵਾਲਾ ਉਂਗਲਾਂ ਤੇ ਟਾਵਾਂ ਟਾਵਾਂ ਬੰਦਾ ਲੱਭਿਆ ਕਰੇਗਾ। ਪੜ੍ਹਿਆ ਹੀ ਨਹੀਂ ਕਿਸੇ ਨੇ ਜਾਣਾ। ਇਹ ਕਿਹੜੀ ਬੋਲੀ 'ਚ ਲਿਖਿਆ ਹੈ? ਇੱਥੇ ਬੱਚੇ ਕਿਉਂ ਨਹੀਂ ਆ ਕੇ ਦਰਬਾਰ ਹਾਲ 'ਚ ਬੈਠਦੇ? ਕਿਉਂਕਿ ਉਹ ਕਹਿੰਦੇ ਨੇ ਇੱਥੇ ਪੜ੍ਹ ਕੀ ਰਹੇ ਨੇ ਭਾਈ ਸਾਹਿਬ ਜੀ, ਆਹ ਕਿਹੜੀ ਬੋਲੀ ਦਾ ਹੁਕਮਨਾਮਾ ਚੱਲ ਰਿਹਾ, ਕਿਹੜੀ ਲੈਂਗੁਏਜ ਹੈ, ਕਿੱਥੋਂ ਆਈ ਹੈ, ਪਤਾ ਹੀ ਨਹੀਂ ਲੱਗ ਰਿਹਾ ਉਹਨਾਂ ਨੂੰ। ਕਸੂਰ ਉਹਨਾਂ ਦਾ ਨਹੀਂ ਹੈ। ਅਸੀਂ ਇੱਥੇ ਬੱਚਿਆਂ ਨੂੰ ਬਾਰ-ਬਾਰ ਬੇਨਤੀ ਕੀਤੀ ਚੌਂਕੜੀ ਲਾਓ, ਤੁਸੀਂ ਪ੍ਰੈਕਟੀਕਲ ਵੇਖੋ। ਅਸੀਂ ਘਰਾਂ 'ਚ ਸੋਫਿਆਂ ਤੇ ਬਹਿੰਦੇ ਹਾਂ, ਬੈੱਡ ਤੇ ਹਾਂ, ਪਰ ਥੱਲੇ ਨਹੀਂ ਬੈਠਣ ਦੀ ਆਦਤ। ਇਹ ਇੱਕ ਕਾਰਨ ਹੈ ਕਿ ਬੱਚੇ ਗੁਰਦੁਆਰੇ ਚੌਂਕੜੀ ਲਾ ਕੇ 10 ਮਿੰਟ ਨਹੀਂ ਬਹਿ ਪਾ ਰਹੇ।
ਪ੍ਰੈਕਟਿਸ ਨਹੀਂ ਹੈਗੀ ਉਹਨਾਂ ਦੀ। ਉਹਨਾਂ ਨੂੰ ਅਸੀਂ ਆਖਿਆ 5-5 ਮਿੰਟ ਚੌਂਕੜੀ ਮਾਰ ਕੇ ਮੂਲ ਮੰਤਰ ਕਰੋ, ਤੇ ਬੱਚੇ ਕਰਦੇ ਰਹੇ ਨੇ, ਪਾਠ ਕਰਦੇ ਰਹੇ, ਹੌਲੀ ਹੌਲੀ ਕਰਕੇ ਚੌਂਕੜੇ ਲੱਗ ਗਏ। ਇਹ ਜ਼ਰੂਰੀ ਹੁੰਦੇ ਨੇ, ਭਾਵੇਂ ਕੋਈ ਧਰਮ ਨਾਲ ਇਹਦਾ ਸੰਬੰਧ ਨਹੀਂ ਹੈਗਾ, ਕੋਈ ਜੀਵਨ ਦੀ ਉਸਾਰੀ ਪੱਖੋਂ ਸੰਬੰਧ ਨਹੀਂ, ਪਰ ਸਾਡੀਆਂ ਬੇਸਿਕਲ ਲੋੜਾਂ ਨੇ। ਅਸੀਂ ਤਿਆਰੀ ਕਰਾਣੀ ਜੇ ਸਾਡਾ ਧਿਆਨ ਹੋਏਗਾ। ਇਹ ਬੇਨਤੀ ਹੈ, ਇੱਕ ਤਾਂ ਅਸੀਂ ਸਾਰੇ ਆਪਣੇ ਬੱਚਿਆਂ ਦੇ ਨਾਲ ਘਰ ਦੇ ਵਿੱਚ, ਤੁਹਾਡੇ ਸਾਹਮਣੇ ਮੈਂ ਆਪ ਆਪਣੀ ਉਦਾਹਰਨ ਦੇ ਦਿੰਦਾ, 10 ਉੱਤਰਾਖੰਡ ਦਾ, ਯੂਪੀ ਤੋਂ ਜਿਹੜੀ ਵੱਖਰੀ ਸਟੇਟ ਹੋਈ ਹੈ, ਪਹਿਲਾਂ ਯੂਪੀ ਵਿੱਚ ਸੀ, ਜਿਹਨੂੰ ਅਸੀਂ ਹਿੰਦੀ ਇਲਾਕਾ ਪੂਰਾ ਆਖਦੇ ਆ ਯੂਪੀ ਦਾ, ਉੱਤਰ ਪ੍ਰਦੇਸ਼, ਉੱਥੋਂ ਦਾ ਦਾਸ ਜੰਪਲ ਹੈ, ਉੱਥੇ ਜਨਮ ਲਿਆ ਹੈ, ਲਗਾਤਾਰ ਉੱਥੇ 10ਵੀਂ ਤੱਕ ਪੜ੍ਹਾਈ ਕੀਤੀ ਹੈ। ਪਰ ਤੁਸੀਂ ਬੋਲੀ ਤੋਂ ਨਹੀਂ ਕਹਿ ਸਕਦੇ ਕਿ ਉਸ ਇਲਾਕੇ ਦਾ ਹਿੰਦੀ ਬੋਲ ਕਿਤੇ ਸਾਡੀ ਪੰਜਾਬੀ 'ਚ ਮਿਕਸ ਹੋਇਆ ਹੋਏਗਾ। ਉਹਦਾ ਕਾਰਨ ਹੈ, ਸਾਡੇ ਘਰਦਿਆਂ ਨੇ ਆਖਿਆ ਸੀ ਤੁਸੀਂ ਹਿੰਦੀ ਪੜ੍ਹੋ, ਇੰਗਲਿਸ਼ ਪੜ੍ਹੋ, ਮੈਥ ਪੜ੍ਹੋ, ਸਾਇੰਸ ਪੜ੍ਹੋ, ਰੱਜ ਕੇ ਪੜ੍ਹੋ, ਪਰ ਇਹ ਬੋਲੀ ਸਾਡੇ ਘਰ ਦੇ ਵਿਹੜੇ ਤੋਂ ਬਾਹਰ ਬੋਲੀ ਜਾਵੇ, ਵਿਹੜੇ 'ਚ ਨਹੀਂ। ਇੱਥੇ ਕੇਵਲ ਗੁਰਮੁਖੀ, ਕੇਵਲ ਪੰਜਾਬੀ। ਬੈਨ ਸੀ ਸਾਡੇ ਘਰ ਦੇ ਵਿੱਚ ਹਿੰਦੀ ਦਾ ਲਫ਼ਜ਼ ਬੋਲਣ ਤੇ। ਇਹ ਦੇਣ ਹੈ, ਉਸ ਬੋਲੀ ਨੇ ਹੌਲੀ ਹੌਲੀ ਚਾਹਤ ਪੈਦਾ ਕੀਤੀ, ਪੌਣ ਵਾਲੇ ਪਾਸੇ ਪ੍ਰੇਰਿਤ ਕੀਤਾ, ਸੰਗੀ ਸਾਥੀ ਮਿਲੇ, ਬਹੁਤ ਕੁਝ ਪਕੜ ਹੋਈ ਇੱਕ ਬੋਲੀ ਦੇ ਕਰਕੇ, ਅੱਜ ਇਸ ਮੁਕਾਮ ਤੱਕ ਆ। ਸੋ ਗੁਰੂ ਬਖਸ਼ਿਸ਼ ਕਰੇ, ਅਸੀਂ ਇਸ ਬੋਲੀ ਨੂੰ ਨਾ ਤਿਆਗੀਏ, ਇਹਨੂੰ ਨਾ ਛੱਡੀਏ। ਜਿੱਥੇ ਅਸੀਂ ਸੱਤ ਸਮੁੰਦਰੋਂ ਪਾਰ ਆਏ ਹਾਂ, ਗੁਰਦੇਵ ਕਹਿੰਦੇ ਨੇ ਜਿਹੜਾ ਸੁੱਖ ਅਸੀਂ ਲੱਭ ਰਹੇ ਹਾਂ, ਉਹ ਸੁੱਖ ਨਾਹੀ ਬਹੁਤਾ ਤਨ ਖਾਟੇ, ਸੁੱਖ ਨਾਹੀ ਪੇਖੇ ਨਿਰਤ ਨਾਟੇ, ਸੁੱਖ ਨਾਹੀ ਬਹੁ ਦੇਸ਼ ਕਮਾਏ, ਸਰਬ ਸੁੱਖਾਂ ਹਰ ਹਰ ਗੁਣ ਗਾਏ। ਅਸੀਂ ਥੋੜਾ ਕਮਾ ਲਈਏ ਚੱਲ ਜਾਏਗਾ, ਇੱਕ ਘਰ 'ਚ ਰਹਿ ਲਈਏ ਗੁਜ਼ਾਰਾ ਹੋ ਜਾਏਗਾ, ਜੇ ਦੋ ਤਿੰਨ ਘਰ ਹੋਰ ਨਾ ਵੀ ਪਾਈਏ ਤਾਂ ਵੀ ਛੱਤ ਹੈਗੀ ਰਹਿਣ ਜੋਗੀ। ਅਸੀਂ ਆਪਣੇ ਖਾਣ ਜੋਗਾ ਗੁਜ਼ਾਰਾ ਕਰ ਲਈਏ, ਬੱਚਿਆਂ ਨੇ ਆਪ ਹੀ ਕਿਰਤ ਕਰ ਲੈਣੀ ਹੈ। ਭਾਈ ਬਰਿੰਦਰ ਸਿੰਘ ਵੀ ਕਹਿ ਰਹੇ ਸਨ ਕਿ ਅਸੀਂ ਇਸ ਕੰਟਰੀ 'ਚ ਆਏ, ਸਾਨੂੰ ਉੱਥੋਂ ਦੀ ਬੋਲੀ ਨਹੀਂ ਸੀ ਆਉਂਦੀ, ਇੱਕ ਟਕਾ ਕੋਲ ਨਹੀਂ ਸੀ ਹੈਗਾ, ਪਰ ਅਸੀਂ ਇਸ ਯੋਗ ਬਣ ਕੇ ਘਰ ਵੀ ਪਾਲੇ, ਕਿਰਤ ਵੀ ਲੈ ਲਈ, ਘਰ ਪਰਿਵਾਰ ਵਾਲੇ ਵੀ ਹੋ ਗਏ। ਕਿ ਸਾਡੇ ਬੱਚੇ ਨਾ ਕਿਰਤ ਕਰ ਪਾਉਣਗੇ? ਸਾਡੇ ਕੋਲ ਕੁਝ ਵੀ ਨਹੀਂ ਸੀ, ਅੱਜ ਸਾਰੇ ਪੱਖੋਂ ਆ, ਤੇ ਜਿਹੜੇ ਹੈ ਹੀ ਇੱਥੋਂ ਦੇ ਬੌਰਨ ਨੇ। ਅਸੀਂ ਕਿਹਦੇ ਲਈ ਇਕੱਠੀਆਂ ਕਰਕੇ ਚੱਲੇ ਆ ਮਹਿਲ ਮਾੜੀਆਂ, ਕਿਹਦੇ ਲਈ ਇਕੱਠੇ ਕਰਕੇ ਚੱਲੇ ਆ? ਸੋ ਇਸ ਰੂਪ ਦੇ ਵਿੱਚ ਸਮਝੀਏ, ਇਹਨਾਂ ਨੇ ਆਪ ਹੀ ਜੀਵਨ ਨੂੰ ਵਧੀਆ ਤੋਰ ਲੈਣਾ, ਇਹਨਾਂ ਕੋਲ ਬਹੁਤ ਖਜ਼ਾਨਾ ਹੈਗਾ। ਬਾਤ ਇਹ ਹੈ, ਸਮਾਂ ਦੇਈਏ ਆਪਾਂ ਇਹਨਾਂ ਨੂੰ, ਟਾਈਮ ਦੇਈਏ ਆਪਾਂ, ਥੋੜਾ ਕੰਮ ਕਰ ਲਓ, ਪਰ ਬੇਨਤੀ ਇਹਨਾਂ ਕੋਲ ਬਹੋ, ਇਹਨਾਂ ਨਾਲ ਡਿਸਕਸ ਕਰੋ, ਡਿਬੇਟ ਕਰੋ, ਲੱਭਦੇ ਭਾਲਦੇ ਨੇ। ਫਰੈਂਡਸ਼ਿਪ ਬਾਹਰ ਉਦੋਂ ਬਣਦੀਆਂ ਨੇ ਜਦੋਂ ਘਰੋਂ ਮਾਂ ਹੀ ਫਰੈਂਡ ਨਾ ਬਣੇ, ਪਿਤਾ ਹੀ ਨਾ ਫਰੈਂਡ ਬਣਨ ਨੂੰ ਤਿਆਰ ਹੋਵੇ। ਮਿੱਤਰਤ ਰੂਪ ਵਿੱਚ ਅਸੀਂ ਬਹਿ ਕੇ ਗੱਲ ਕਰੀਏ ਜਿਵੇਂ ਗੁਰੂ ਸਾਡੇ ਨਾਲ ਕਰਦਾ ਹੈ। ਕਰੋ ਬੇਨਤੀ ਸੁਣੋ ਮੇਰੇ ਮੀਤਾ, ਸੰਤ ਟਹਿਲ ਕੀ ਬੇਲਾ। ਆਪ ਵੇਲਾ ਸੰਭਾਲਣ ਦਾ, ਮਿੱਤਰ ਬਣ ਕੇ ਗੁਰੂ ਸਾਡੇ ਨਾਲ ਗੱਲਾਂ ਕਰਦਾ ਹੈ। ਅਸੀਂ ਆਪਣੇ ਬੱਚਿਆਂ ਨਾਲ ਇਸ ਰੂਪ ਦੇ ਵਿੱਚ ਥੋੜਾ ਜਿਹਾ ਵਿਚਰਨ ਦਾ ਯਤਨ ਕਰੀਏ। ਦੂਜੀ ਬੇਨਤੀ, ਕਿ ਜਿੱਥੇ ਬੱਚੇ ਇਤਿਹਾਸ ਸਿੱਖਣ ਦੇ, ਗੁਰਮਤਿ ਸਿੱਖਣ ਦੇ ਚਾਹਵਾਨ ਨੇ, ਥੋੜ੍ਹਾ ਜਿਹਾ ਅਗਰ ਅਸੀਂ ਧਿਆਨ ਦਈਏ, ਆਪ ਜਿਹੜੀ ਬਾਣੀ ਪੜ੍ਹਦੇ ਹਾਂ ਕੋਲ ਬੱਚੇ ਨੂੰ ਬਿਠਾ ਲਈਏ, ਉਹਨਾਂ ਨੂੰ ਵੀ ਕੋਲ ਸੁਣਾਇਆ ਜਾ ਸਕਦਾ ਹੈ। ਇੰਟਰਨੈਟ ਦੇ ਵਿੱਚ ਤੁਸੀਂ ਵੇਖੋ ਬਹੁਤ ਮਟੀਰੀਅਲ ਪਿਆ ਹੋਇਆ ਹੈ, ਬਹੁਤ ਮੈਟਰ ਪਿਆ ਗੁਰਮਤਿ ਦੇ ਸੰਬੰਧੀ। ਜੇ ਇੰਟਰਨੈਟ ਦੇ ਵਿੱਚ ਨੈਗੇਟਿਵਿਟੀ ਬੈਠੀ ਹੈ ਤੇ ਪੋਜ਼ਿਟਿਵ ਵੀ ਬਹੁਤ ਕੁਝ ਹੈਗਾ। ਅਸੀਂ ਇੱਕ ਪੱਖੋਂ ਘਬਰਾਈਏ ਨਾ ਕਿ ਬੱਚੇ ਮੋਬਾਈਲ ਯੂਜ਼ ਕਰਦੇ ਨੇ, ਲੈਪਟਾਪ ਯੂਜ਼ ਕਰਦੇ ਨੇ, ਨੈਟ ਵਰਤਦੇ ਨੇ, ਰੋਕਿਆ ਰੁਕਿਆ ਨਹੀਂ ਜਾ ਸਕਦਾ ਇਹ ਪੱਖੋਂ। ਉਹਨਾਂ ਨੇ ਵਿਚਰਨਾ ਸਮਾਜ ਦੇ ਵਿੱਚ, ਪਰ ਉਹਨਾਂ ਦੀ ਦ੍ਰਿਸ਼ਟੀ ਕਿਹੋ ਜਿਹੀ ਬਣਾਈ ਜਾਵੇ, ਐਂਗਲ ਕਿਹੜਾ ਬਣਾਇਆ ਜਾਵੇ, ਉਹ ਕੀ ਲੱਭਣ। ਸਾਰਾ ਕੁਝ ਸਾਰੀ ਜਗ੍ਹਾ ਤੇ ਪਿਆ ਹੋਇਆ ਹੈ। ਬਿਖ ਅੰਮ੍ਰਿਤ ਕਰਤਾਰ ਉਪਾਏ, ਸੰਸਾਰ ਬਿਰਖ ਕੋ ਦੋਏ ਫਲ ਲਾਏ। ਇੱਥੇ ਨੇਕੀ ਬਦੀ, ਗੁਣ ਅਵਗੁਣ, ਬਿਖ ਅੰਮ੍ਰਿਤ ਦੋਵੇਂ ਚੀਜ਼ਾਂ ਨੇ, ਹਰ ਥਾਂ ਤੇ ਪਈਆਂ ਹੋਈਆਂ ਨੇ। ਸਾਡੀ ਚੋਣ ਕੀ ਹੈ, ਅਸੀਂ ਕੀ ਚੂਜ਼ ਕਰਨਾ ਹੈ? ਜੇ ਮੇਰੀਆਂ ਭੈਣਾਂ, ਮੇਰੀਆਂ ਮਾਤਾਵਾਂ ਹੀ, ਮਾਫ ਕਰਿਓ, ਸਾਰਾ ਦਿਨ ਅਗਰ ਸੀਰੀਅਲ ਦੇ ਨਾਟਕ ਯਾਦ ਰੱਖਣਗੀਆਂ, ਕਦੋਂ ਕਿਹੜਾ ਨਾਟਕ ਆਉਣਾ ਹੈ, ਤੇ ਬੱਚਿਆਂ ਨੂੰ ਕਿਹੜੀ ਚੋਣ ਸਿਖਾਵਾਂਗੇ ਅਸੀਂ? ਕੀ ਚੁਣਨਾ ਚਾਹੀਦਾ ਤੁਹਾਨੂੰ? ਸਾਡੇ ਕੋਲ ਨਾਟਕ ਦੇ ਵਕਤ ਬੈਠ ਕੇ ਹੋ ਸਕਦੇ ਨੇ, ਆ ਫਲਾਣਾ ਆਉਣਾ ਹੈ, ਫਲਾਣਾ ਆਉਣਾ ਹੈ, ਜਿਹ 'ਚ ਸੱਸ ਨੂੰਹ ਨੇ ਲੜਨਾ ਹੈ, ਜਿਹ 'ਚ ਜਠਾਣੀਆਂ ਦਰਾਣੀਆਂ ਖਿਲਾਫ ਸਾਜ਼ਿਸ਼ ਕਿਵੇਂ ਬਣਾਈ ਜਾਣੀ ਹੈ। ਇਸ ਕਿਸਮ ਦੇ ਵਾਇਰਸ ਸਾਡੇ ਘਰ ਦੇ ਵਿੱਚ ਮੀਡੀਆ ਰਾਹੀਂ ਆ ਰਹੇ ਨੇ। ਪਰ ਅਸੀਂ ਯਤਨ ਕਰੀਏ ਜਿਹੜਾ ਸਾਡੇ ਬਜ਼ੁਰਗਾਂ ਨੇ, ਸਾਡੀ ਕੌਮ ਨੇ, ਸਾਡੀਆਂ ਸੰਸਥਾਵਾਂ ਨੇ ਮਿਹਨਤ ਕਰਕੇ ਲਿਟਰੇਚਰ ਜਾਂ ਵਿਚਾਰ ਪਾਈ ਹੋਈ ਹੈ, ਉਹ ਪੜ੍ਹਨਾ ਸ਼ੁਰੂ ਕਰੀਏ। ਵੈਬਸਾਈਟ ਤੁਸੀਂ ਨੋਟ ਕਰ ਸਕਦੇ ਹੋ, khalsanews.org website ਹੈ। ਸਵੇਰੇ 10 ਮਿੰਟ ਝਾਤੀ ਮਾਰ ਲਓ, ਵਰਲਡ ਲੈਵਲ ਤੇ ਕੀ ਚੱਲ ਰਿਹਾ ਸਿੱਖਾਂ ਦੇ ਨਾਲ, ਕੀ ਹੋ ਰਿਹਾ ਹੈ, ਅਪਡੇਟ ਹੋਈਏ ਆਪਾਂ। ਕੱਲ ਕੀ ਹੋਇਆ ਸੀ ਸਿੱਖਾਂ ਦੇ ਨਾਲ, ਕੱਲ ਕਿਹੜੀ ਖਬਰ ਆਈ। khalsanews.org। ਇੱਕ ਪੜ੍ਹਨ ਵਾਸਤੇ ਸਾਡੇ ਸਾਹਮਣੇ ਹੈ sikhmarg.com website. ਇਹਦੇ ਵਿੱਚ ਅਥਾਹ ਲਿਟਰੇਚਰ ਪਿਆ ਹੋਇਆ। ਜਿਹੜਾ ਟੌਪਿਕ ਤੁਸੀਂ ਚਾਹੁੰਦੇ ਹੋ ਕਿ ਮੈਂ ਕਲੀਅਰ ਕਰਾਂ, ਇਤਿਹਾਸ ਦਾ, ਗੁਰਮਤਿ ਦਾ, ਗੁਰਬਾਣੀ ਦਾ, ਸਾਰੇ ਕੌਮੀ ਅਵਲ ਨੰਬਰ ਦੇ ਜਿਹੜੇ ਅਵਲ ਫਾਜ਼ਲ ਵਿਦਵਾਨ ਨੇ, sikhmarg.com ਤੇ ਤੁਹਾਨੂੰ ਨਜ਼ਰ ਆਉਣਗੇ। ਬੜਾ ਖਜ਼ਾਨਾ ਪਿਆ ਹੋਇਆ ਹੈ। ਇਸ ਰੂਪ ਦੇ ਵਿੱਚ ਵੀ ਅਸੀਂ ਵਰਤ ਸਕਦੇ ਹਾਂ। ਆਪ ਪੜ੍ਹਾਂਗੇ ਤੇ ਦੱਸਣ ਜੋਗੇ ਹੋਵਾਂਗੇ। ਬੱਚੇ ਦੇ ਜਿਹੜੇ ਕੁਐਸਚਨ ਨੇ ਉਹਦੇ ਆਨਸਰ ਸਹੀ ਨਾ ਮਿਲੇ ਤੇ ਬਾਤ ਨਹੀਂ ਬਣੇਗੀ। ਤੇ ਦੂਜੀ ਬੇਨਤੀ ਕਰਾਂ, ਅਸੀਂ ਕੀ ਸੁਣਦੇ ਆਏ ਹਾਂ, ਸਾਨੂੰ ਬਾਬਿਆਂ ਨੇ ਕਿਹੜੀਆਂ ਕਹਾਣੀਆਂ ਸੁਣਾਈਆਂ ਨੇ, ਇਹ ਇੱਕ ਵੱਖਰਾ ਮਾਹੌਲ ਸੀ।
ਉਹਦੇ ਵਿੱਚ ਕਸੂਰਵਾਰ ਦੀ ਬਾਤ ਜੇ ਦੇਖੀਏ ਤੇ ਸਮਾਂ ਹੀ ਹੈ। ਉਦੋਂ ਇਤਨਾ ਸਰਚ ਨਹੀਂ ਸੀ ਹੋਇਆ, ਮਟੀਰੀਅਲ ਇਤਨਾ ਹੈ, ਕਮੀ ਹੈ, ਦਾਇਰਾ ਬੜਾ ਸੀਮਤ ਸੀ। ਅਸੀਂ ਉਹੀ ਕਹਾਣੀਆਂ ਰਿਪੀਟ ਕਰਦੇ ਗਏ, ਉਹੀ ਬਾਤਾਂ ਕਰਾਮਾਤੀਆਂ ਉਡਾਰੀਆਂ ਵਾਲੀਆਂ ਸੀ ਬਾਤਾਂ ਆਪ ਸੁਣੀਆਂ ਸੁਣਾਈਆਂ। ਇਹਨਾਂ ਬੱਚਿਆਂ ਨੇ ਨਹੀਂ ਜੇ ਮੰਨੀਆਂ। ਇਹ ਲੌਜਿਕ ਮੰਗਦੇ ਨੇ, ਇਹ ਸੱਚਾਈ ਮੰਗਦੇ ਨੇ, ਪ੍ਰੈਕਟੀਕਲ ਲਾਈਫ ਮੰਗਦੇ ਨੇ। ਇਹ 'ਚ ਸਾਡੀ ਜ਼ਿੰਦਗੀ ਕਿੱਥੇ ਹੈ, ਉਹ ਜ਼ਿੰਦਗੀ ਲੱਭ ਰਹੇ ਨੇ ਉਸ ਕਹਾਣੀ ਦੇ ਪਿੱਛੋਂ। ਅਸੀਂ ਕੇਵਲ ਗੁਰੂ ਸਾਹਿਬ ਨੂੰ ਹਵਾ 'ਚ ਉਡਾ ਕੇ ਫਖਰ ਮਹਿਸੂਸ ਕਰਦੇ ਹਾਂ। ਉਹ ਕਹਿੰਦੇ ਨੇ ਨਹੀਂ, ਸਾਨੂੰ ਦੱਸੋ ਬਾਬਾ ਕਿੱਥੇ ਕਿੱਥੇ ਗਿਆ ਤੇ ਕਿਉਂ ਗਿਆ, ਕਿਵੇਂ ਲੋਕ ਬਦਲੇ, ਕਿਹੜਾ ਤਰੀਕਾ ਸੀ ਗੁਰੂ ਨਾਨਕ ਸਾਹਿਬ ਦਾ। ਆਹ ਉਹ ਚਾਹੁੰਦੇ ਨੇ। ਸਿੱਧ ਗੋਸ਼ਟ ਧਿਆਨ ਨਾਲ ਪੜਾਂਗੇ ਤੇ ਡਿਬੇਟ ਕਰਨ ਦਾ ਤਰੀਕਾ ਸਿੱਧ ਗੋਸ਼ਟ ਵਿੱਚੋਂ ਸਾਨੂੰ ਮਿਲਦਾ ਹੈ। ਗੋਸ਼ਟ ਦਾ ਅਰਥ ਹੀ ਡਿਬੇਟ ਕਰਨਾ ਹੁੰਦਾ ਹੈ। ਇਹਨਾਂ ਨੂੰ ਦੱਸਣਾ ਪਏਗਾ ਡਿਬੇਟ ਦਾ ਢੰਗ ਬਾਣੀ ਕਿਵੇਂ ਦੱਸਦੀ ਹੈ, ਕੁਐਸਚਨ ਦੇ ਆਨਸਰ ਕਿਵੇਂ ਦੇਈਦੇ ਨੇ। ਅੱਜ ਕੁਝ ਬੱਚਿਆਂ ਨਾਲ ਬਹਿਣ ਦਾ ਮੌਕਾ ਮਿਲਿਆ ਤੇ ਬੱਚੇ ਜਿਨ੍ਹਾਂ ਦੇ ਕੇਸ ਕਤਲ ਸਨ, ਅਸੀਂ ਨਹੀਂ ਸਾਂ ਚਾਹੁੰਦੇ ਕਿ ਬੱਚਿਆਂ ਨੂੰ ਕਿਸੇ ਰੂਪ 'ਚ ਵੀ ਅਹਿਸਾਸ ਹੋਵੇ, ਪਰ ਮਜਬੂਰੀ ਵਸ ਉਹਨਾਂ ਨਾਲ ਬੈਠ ਕੇ ਵੱਖਰੀ ਕਲਾਸ ਲੈਣੀ ਪਈ। ਗੱਲਬਾਤ ਸ਼ੁਰੂ ਹੋਈ ਤੇ ਬੱਚਿਆਂ ਦੇ ਵਿਊਜ਼ ਲਏ, ਉਹਨਾਂ ਦੇ ਕੋਲੋਂ ਗੱਲ ਪੁੱਛੀ ਕਿ ਆਖਿਰ ਕੀ ਰੀਜ਼ਨ ਹੈ। ਕਈ ਬੱਚਿਆਂ ਦੇ ਜਵਾਬ ਆਏ ਕਿ ਸਾਡੇ ਘਰ ਪਰਿਵਾਰੋਂ ਹੀ ਆਖਿਆ ਗਿਆ ਕਿ ਬਾਅਦ 'ਚ 10ਵੀਂ ਪਾਸ ਕਰੋਗੇ ਫਿਰ ਰੱਖ ਲਿਓ ਜੇ। ਕਈ ਬੱਚਿਆਂ ਦੇ ਵਿਊ ਸਨ ਕਿ ਸਾਡੇ ਸਕੂਲੇ ਕੁਐਸਚਨ ਬੜੇ ਹੁੰਦੇ ਨੇ, ਉੱਥੇ ਸਾਨੂੰ ਲੜਕੀ ਕਰਕੇ ਸੱਦਿਆ ਜਾਂਦਾ, ਸ਼ੀ ਆਖਿਆ ਜਾਂਦਾ ਹੈ, ਸਾਨੂੰ ਬਾਕੀ ਦੇ ਜਿਹੜੇ ਬੱਚੇ ਨੂੰ ਮਜ਼ਾਕ ਕਰਦੇ ਨੇ, ਜੂੜਾ ਰੱਖਿਆ, ਸਾਨੂੰ ਕਿਸੇ ਕਿਸਮ ਦੇ ਨਾਲ ਕੋਈ ਕਮੈਂਟ ਕਰਦਾ ਹੈ। ਇਹ ਬੱਚਿਆਂ ਦੇ ਦੱਸੇ ਹੋਏ ਉਹਨਾਂ ਦੇ ਆਪਣੇ ਜਵਾਬ ਨੇ। ਮੈਂ ਉਹਨਾਂ ਨੂੰ ਜਿੱਥੇ ਬੇਨਤੀ ਕੀਤੀ, ਉਹਨਾਂ ਨੂੰ ਜਵਾਬ ਦੱਸੇ ਕੀ ਕੀ ਜਵਾਬ ਦੇਣੇ ਨੇ, ਕਿਸ ਐਂਗਲ ਤੋਂ ਦੇਣੇ ਨੇ, ਤਾਂ ਕਿ ਗੋਰਾ ਬੱਚਾ ਇੱਕ ਵਾਰੀ ਤੁਹਾਡੇ ਜੂੜੇ ਤੇ ਤੁਹਾਡੇ ਕੇਸ ਤੇ ਸਵਾਲ ਕਰ ਜਾਏ ਤੇ ਤੁਸੀਂ ਇਹੋ ਜਿਹਾ ਸਵਾਲ ਪਾਓ ਕਿ ਉਹਨੂੰ ਰਾਤ ਨੀਂਦ ਨਹੀਂ ਆਏਗੀ, ਉਹ ਸੋਚਣ ਤੇ ਮਜਬੂਰ ਹੋ ਜਾਏਗਾ। ਹੋ ਸਕਦਾ ਹੈ ਜੇ ਇਮਾਨਦਾਰ ਹੋਇਆ ਤੇ ਮਹੀਨੇ ਭਰ ਦੇ ਵਿੱਚ ਉਹਦੇ ਸਿਰ ਤੇ ਵੀ ਜੂੜਾ ਆ ਜਾਏਗਾ। ਬਾਤ ਇਹ ਹੈ ਕਿ ਸਾਨੂੰ ਦੱਸਣਾ ਹੀ ਨਹੀਂ ਆ ਰਿਹਾ, ਸਾਨੂੰ ਗੱਲ ਰੱਖਣੀ ਨਹੀਂ ਆ ਰਹੀ। ਅਸੀਂ ਕੇਸ ਰੱਖਣ ਦੇ ਰੀਜ਼ਨ ਦੱਸੀ ਜਾ ਰਹੇ ਹਾਂ ਲੋਕਾਂ ਨੂੰ। ਉਹ ਭਲਿਓ ਅਸੀਂ ਰੱਖੇ ਹੀ ਕੋਈ ਨਹੀਂ ਹੈਗੇ, ਇਹ ਤਾਂ ਲੱਗੇ ਨੇ, ਜਿਵੇਂ ਦੋ ਹੱਥ ਲੱਗੇ ਨੇ, ਦੋ ਅੱਖਾਂ ਲੱਗੀਆਂ ਨੇ, ਦੋ ਪੈਰ ਲੱਗੇ ਨੇ। ਕੋਈ ਇਹ ਕੁਐਸਚਨ ਕਰੇ ਕਿ ਦੋ ਹੱਥ ਕਿਉਂ ਰੱਖੇ ਜੇ, ਦੋ ਅੱਖਾਂ ਕਿਉਂ ਰੱਖੀਆਂ ਜੇ, ਦੋ ਕੰਨ ਕਿਉਂ ਲਾਏ ਜੇ, ਇਹ ਅਸੀਂ ਨਹੀਂ ਲਾਏ, ਨਾ ਅਸੀਂ ਰੱਖਦੇ ਹਾਂ। ਪਰ ਅਸੀਂ ਇਹ ਪੁੱਛਾਂਗੇ ਕਿ ਆਖਿਰ ਤੁਹਾਨੂੰ ਵੀ ਮਾਲਕ ਨੇ ਲਾਏ, ਇਹ ਕਿਵੇਂ ਕੱਟ ਗਏ, ਕਿਉਂ ਕੱਟੇ? ਰੀਜ਼ਨ ਕੱਟੇ ਵਾਲੇ ਨੂੰ ਦੇਣਾ ਪੈਂਦਾ ਹੈ, ਲੱਗੇ ਵਾਲੇ ਨੂੰ ਨਹੀਂ ਦੇਣਾ ਪੈਂਦਾ। ਪਰ ਮਸਲਾ ਇਹ ਹੈ ਅਸੀਂ ਜਵਾਬ ਦੇ ਰਹੇ ਹਾਂ, ਅਸੀਂ ਜਵਾਬਦੇਹ ਹੋ ਗਏ ਹਾਂ। ਕੇਸ ਰੱਖਣ ਵਾਲਾ ਪੱਗ ਬੰਨਣ ਵਾਲੇ ਨੂੰ ਕਚਹਿਰੀ 'ਚ ਖੜਾ ਕਰ ਦਿੱਤਾ ਜਾਂਦਾ ਹੈ। ਨਹੀਂ, ਅਸੀਂ ਨੈਚੁਰਲ ਲਾਈਫ ਜੀਣ ਵਾਲੇ ਲੋਕ ਹਾਂ, ਅਸੀਂ ਅਡੰਬਰ ਨਹੀਂ ਕਰ ਰਹੇ, ਅਸੀਂ ਕੋਈ ਬਾਜ਼ਾਰੋਂ ਖਰੀਦ ਕੇ ਨਹੀਂ ਲਿਆ ਕੇ ਰੱਖ ਲਏ। ਨੈਚੁਰਲ ਹੈ, ਕੁਦਰਤੀ ਹੈ, ਗੋਡ ਨੇ ਦਿੱਤੇ ਨੇ, ਤੈਨੂੰ ਵੀ ਦਿੱਤੇ ਸਨ। ਸਾਡਾ ਬੱਚਾ ਪੁੱਛਣ ਜੋਗਾ ਹੋਵੇ ਕਿ ਆਖਿਰ ਕੀ ਕਾਰਨ ਹੋਇਆ ਕਿ ਤੂੰ ਰੱਖ ਨਹੀਂ ਸਕਿਆ, ਸੰਭਾਲ ਨਹੀਂ ਸਕਿਆ, ਤੇਰੇ ਜੀਸਸ ਦੇ ਕੇਸ ਨੇ ਫੋਟੋ ਦੇ ਵਿੱਚ।
ਜੈਸਾ ਸੇਵੇ ਤੈਸਾ ਹੋਵੇ, ਇਹ ਹੋਣਾ ਚਾਹੀਦਾ ਸੀ ਤੁਹਾਨੂੰ ਤਾਂ। ਸੋ ਇਸ ਰੂਪ 'ਚ ਬੱਚਿਆਂ ਦੀ ਤਿਆਰੀਆਂ ਕਰਾਈਏ ਆਪਾਂ, ਉਹਨਾਂ ਨੂੰ ਕੌਨਫੀਡੈਂਸ ਨਾਲ ਆਨਸਰ ਦੇਣਾ ਆਵੇ, ਡਰਨ ਨਾ। ਦੂਜੀ ਬੇਨਤੀ ਪ੍ਰਬੰਧਕ ਕਮੇਟੀ ਨੂੰ ਵੀ ਤੇ ਸੰਗਤ ਨੂੰ ਵੀ, ਤੁਸੀਂ ਕੋਸ਼ਿਸ਼ ਕਰੋ ਨਗਰ ਕੀਰਤਨ ਕੱਢਦੇ ਹੋ, ਵਿਸਾਖੀ ਤੇ ਨਗਰ ਕੀਰਤਨ ਨਿਕਲਦਾ ਤੇ ਸਕੂਲ ਜਾ ਕੇ ਉਹਨਾਂ ਦੇ ਟੀਚਰਾਂ ਨੂੰ ਇਨਵਾਈਟ ਕਰਿਆ ਕਰੋ, ਪ੍ਰਿੰਸੀਪਲਸ ਨੂੰ ਸੱਦੋ, ਉਹ ਤੁਹਾਡਾ ਕਲਚਰ ਵੇਖਣਗੇ ਆ ਕੇ, ਸਿਸਟਮ ਕੀ ਹੈ ਆਪ ਹੀ ਦੱਸਣਗੇ ਬੱਚਿਆਂ ਨੂੰ। ਜਿੱਥੇ ਅਸੀਂ ਗੁਰਪੁਰਬ ਮਨਾਉਂਦੇ ਹਾਂ ਉਹਨਾਂ ਨੂੰ ਇਨਵਾਈਟ ਕਰੋ, ਉਹ ਦੇਖਣ ਆ ਕੇ ਇਹਨਾਂ ਦਾ ਮਾਹੌਲ ਕੀ ਹੈ। ਜੇ ਕੋਈ ਬੱਚਾ ਮਜ਼ਾਕ ਕਰ ਰਿਹਾ ਸਾਡੇ ਬੱਚੇ ਨਾਲ, ਪ੍ਰਬੰਧਕ ਕਮੇਟੀ ਦੀ ਡਿਊਟੀ ਹੈ, ਸੰਗਤ ਦੀ, ਮਾਪਿਆਂ ਦੀ, ਬੱਚਾ ਕੁਛ ਨਹੀਂ ਕਰ ਪਾਏਗਾ ਬਹੁਤਾ ਇਕੱਲਾ। ਸਕੂਲ ਵਾਲਿਆਂ ਨੂੰ ਜਾ ਕੇ ਇੱਕ ਫਾਈਲ ਬਣਾਓ, ਉਹਦੇ 'ਚ ਜਿਹੜੀਆਂ ਅਸੀਂ ਵਰਲਡ ਵਾਰ ਲੜੀਆਂ ਨੇ, ਸਿੱਖਾਂ ਨੇ ਕੁਰਬਾਨੀਆਂ ਦਿੱਤੀਆਂ ਨੇ, ਉਹ ਫੋਟੋਆਂ ਨੈਟ 'ਚੋਂ ਕੱਢੋ, ਫਾਈਲ ਬਣਾ ਕੇ ਉਹਨਾਂ ਦੇ ਮੋਹਰੇ ਰੱਖੋ। ਅਹਿਸਾਸ ਹੋਏਗਾ ਕਿ ਇਹਨਾਂ ਨੇ ਇੰਨੀਆਂ ਕੁਰਬਾਨੀਆਂ ਸਾਡੇ ਇਹਨਾਂ ਕੰਟਰੀਆਂ ਵਿੱਚ ਦਿੱਤੀਆਂ ਨੇ, ਸਾਡਾ ਕੰਟਰੀਬਿਊਸ਼ਨ ਕੀ ਹੈ ਇਹਨਾਂ ਲਈ, ਇਹਨਾਂ ਲਈ ਅਸੀਂ ਕੀ ਕਰਦੇ ਹਾਂ, ਇਹਨਾਂ ਨੂੰ ਕਿਵੇਂ ਸੰਭਾਲ ਸਕਦੇ ਹਾਂ। ਇਹ ਜੁਝਾਰੂ ਕੌਮ ਹੈ, ਗਿਆਨਵਾਨ ਬਹੁਤ ਸਿਰੇ ਦੀ ਕੌਮ ਹੈ, ਦੱਸਣਾ ਪਏਗਾ ਜਾ ਕੇ। ਹਰ ਸਕੂਲੇ ਇੱਕ ਫਾਈਲ ਪਹੁੰਚਾ ਦੇਵੋ ਆਪਣੀ। ਅੱਜ ਦੇ ਬੱਚੇ ਬੱਚੀ ਦੀਆਂ ਕੇਸ ਤੇ ਕੇਸਕੀ ਦੀਆਂ ਤਸਵੀਰਾਂ, ਗੱਤਕਾ, ਇੱਥੇ ਤੁਸੀਂ ਗੁਰਦੁਆਰਾ, ਹਰ ਚੀਜ਼ ਸਾਡੀ ਫਾਈਲ ਬਣੀ ਹੋਵੇ ਚੰਗੀ ਤਰ੍ਹਾਂ, ਉਹ ਦੱਸੋ, ਉਹ ਆਪਣੇ ਪ੍ਰੇਅਰ ਦੇ ਵਿੱਚ ਬੱਚਿਆਂ ਸਾਰਿਆਂ ਨੂੰ ਗਾਈਡ ਕਰਨਗੇ। ਸਾਡੇ ਬੱਚਿਆਂ ਨੂੰ ਪ੍ਰੋਬਲਮ ਨਹੀਂ ਆਉਣਗੀਆਂ, ਉਹ ਇਕੱਲੇ ਸਾਹਮਣੇ ਕਰ ਰਹੇ ਨੇ। ਸਾਨੂੰ ਸਾਰਿਆਂ ਨੂੰ ਸਾਥ ਦੇਣਾ ਪਏਗਾ, ਸਾਰਿਆਂ ਨੂੰ ਇਸ ਰੂਪ ਦੇ ਵਿੱਚ ਤਿਆਰ ਹੋਣਾ ਪਏਗਾ। ਅਖੀਰ ਬੇਨਤੀ ਕਹਿ ਕੇ ਸਮਾਪਤੀ ਕਰਾਂ, ਜਿੱਥੇ ਤੁਸੀਂ ਚਾਹਤ ਰੱਖਦੇ ਹੋ ਕਿ ਅੰਮ੍ਰਿਤ ਪੈਦਾ ਹੋਵੇ, ਉੱਥੇ ਧੰਨ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਆਖਦੇ ਨੇ ਇਹ ਕਦੀ ਨਹੀਂ ਹੋ ਸਕੇਗਾ ਕਿ ਅਸੀਂ ਬਿੱਖ ਬੀਜੀਏ ਤੇ ਅੰਮ੍ਰਿਤ ਦੀ ਚਾਹਤ ਰੱਖੀਏ। ਅੰਮ੍ਰਿਤ ਚਾਹੀਦਾ ਹੈ, ਪਰ ਇਉਂ ਨਹੀਂ ਕਿ ਜੋ ਜੀ ਹੋਏ ਸੋ ਉਗਵੈ, ਮੂੰਹ ਕਾ ਕਹਿਆ ਵਾਓ, ਬੀਜੇ ਬਿੱਖ ਮੰਗੇ ਅੰਮ੍ਰਿਤ, ਵੇਖੋ ਇਹ ਨਿਆਓ। ਸਾਨੂੰ ਵੀ ਅੰਮ੍ਰਿਤ ਬੀਜਣਾ ਪਏਗਾ ਤੇ ਅੰਮ੍ਰਿਤ ਫਲ ਮਿਲਣਾ ਹੈ। ਜੇ ਅਸੀਂ ਚਾਹੁੰਦੇ ਹਾਂ ਸਾਡੇ ਬੱਚੇ ਸਰੂਪਧਾਰੀ ਹੋਣ, ਸਾਡੇ ਘਰਾਂ 'ਚ ਬਾਬਾ ਫਤਿਹ ਸਿੰਘ ਵਰਗੇ ਵਿਹੜਿਆਂ 'ਚ ਖੇਡਣ, ਸਾਡੇ ਘਰ ਬਾਬਾ ਦੀਪ ਸਿੰਘ ਵਰਗੇ, ਭਾਈ ਤਾਰੂ ਸਿੰਘ ਵਰਗੇ ਜਨਮ ਲੈਣ, ਤੇ ਮੈਂ ਬੱਚਿਆਂ ਦੇ ਮਾਂ ਨੂੰ, ਪਿਤਾ ਨੂੰ, ਦੋਵਾਂ ਨੂੰ ਹੱਥ ਜੋੜ ਕੇ ਬੇਨਤੀ ਕਰਨਾ, ਆਪਣੀ ਵੀ ਤਿਆਰੀ ਕਰੀਏ। ਅਸੀਂ ਆਪ ਤਿਆਰੀ ਕਰਾਂਗੇ, ਆਪ ਰੋਲ ਮਾਡਲ ਬਣਾਂਗੇ, ਬੱਚਿਆਂ ਨੂੰ ਬਹੁਤੀ ਹਿਸਟਰੀ ਦੱਸਣ ਦੀ ਲੋੜ ਨਹੀਂ ਪਏਗੀ, ਸਾਡਾ ਜੀਵਨ ਦੱਸੇਗਾ ਬੱਚਿਆਂ ਨੂੰ ਸਿੱਖ ਕੌਣ ਹੁੰਦੇ ਨੇ, ਸਿੱਖ ਕੀ ਕਰਦੇ ਨੇ। ਸਾਡੀ ਕਮਾਈ ਨੇਕ ਹੋਏਗੀ, ਸਾਡੀ ਬੋਲ ਬਾਣੀ ਗੁਰੂ ਵਾਲੀ ਹੋਏਗੀ, ਸਾਡਾ ਰਹਿਣ ਸਹਿਣ। ਜੇ ਘਰਾਂ ਦੇ ਵਿੱਚ ਪਿਤਾ ਹੀ ਸ਼ਾਮ ਨੂੰ ਪੈਗ ਲਾ ਰਿਹਾ ਹੈ ਤੇ ਤੁਸੀਂ ਮਤ ਸੋਚੋ ਕਿ ਕੈਂਪਾਂ 'ਚ ਤੁਹਾਡੇ ਬੱਚੇ ਭਾਈ ਤਾਰੂ ਸਿੰਘ ਬਣ ਕੇ ਜਾਣਗੇ। ਫਿਰ ਉਹਨਾਂ ਨੇ ਘਰ 300 ਦਿਨ ਜੋ ਨੋਟ ਕਰਨਾ ਹੈ, ਇੱਥੇ ਨਹੀਂ ਬਹੁਤਾ ਉਹਨਾਂ ਨੂੰ ਕੋਈ ਦਿਖਾਇਆ ਜਾ ਸਕਦਾ। ਇਹ ਯਤਨ ਕਰੋ, ਆਪਣੇ ਘਰਾਂ 'ਚੋਂ ਜ਼ਹਿਰ ਕੱਢ ਕੇ ਬਾਹਰ ਮਾਰੋ। ਅਸੀਂ ਆਪ ਅੰਮ੍ਰਿਤ ਪੀਣ ਵਾਲੇ, ਚਾਹਤ ਵਾਲੇ ਬਣੀਏ। ਅੰਮ੍ਰਿਤ ਉਹ ਪੀ ਸਕਦਾ ਜਿਹਨੂੰ ਬਾਣੀ ਆਖਦੀ ਹੈ, ਅੰਮ੍ਰਿਤ ਕੀ ਸਾਰ ਸੋਈ ਜਾਣੈ ਜੋ ਅੰਮ੍ਰਿਤ ਕਾ ਵਪਾਰੀ ਜੀਓ। ਆਪ ਪਿਆਰ ਕਰੀਏ ਕਕਾਰਾਂ ਨਾਲ, ਆਪ ਆਪਣੇ ਪਹਿਰਾਵੇ ਨਾਲ, ਕਲਚਰ ਨਾਲ ਲਗਾਅ ਪੈਦਾ ਕਰੀਏ। ਬਹੁਤ ਦੂਰ ਆ ਕੇ ਅਸੀਂ ਆਪ ਵਸੇ ਹਾਂ, ਇਹ ਕਿਤੇ ਨਾ ਕਿਤੇ ਇੱਕ ਡਰ ਹੈ, ਤੋਖਲਾ ਹੈ ਮਨ ਦੇ ਵਿੱਚ ਕਿ ਅਸੀਂ ਇਹ ਨਾ ਹੋਵੇ ਕਿ ਲੋਕ ਗਇਓ ਪਰਲੋਕ ਗਵਾਇਓ ਵਾਲਾ ਹਾਲ ਕਰ ਬੈਠੀਏ, ਪਿਛਾਂਹ ਵੀ ਗਵਾ ਬੈਠੇ, ਅਗਾਂਹ ਵੀ ਸਿਰਜਣਾ ਸਾਡੇ ਕੋਲੋਂ ਨਾ ਹੋ ਸਕੀ। ਆਓ ਸਾਰੇ ਯਤਨਸ਼ੀਲ ਹੋਈਏ, ਗੁਰੂ ਅੱਗੇ ਅਰਦਾਸ ਕਰੀਏ ਕਿ ਉਦਮ ਕਰੂੰ ਕਰਾਵੋ ਠਾਕੁਰ। ਤੁਸੀਂ ਮਾਲਕ ਹੱਥ ਧਰੋ, ਅਸੀਂ ਯਤਨਸ਼ੀਲ ਹੋਈਏ, ਕਮਰ ਕੱਸਾ ਕਰੀਏ, ਆਪ ਤਿਆਰੀ ਕਰੀਏ। ਸੋ ਦੁਬਾਰਾ ਫਿਰ ਖਾਸ ਕਰਕੇ ਉਹਨਾਂ ਪਰਿਵਾਰਾਂ ਦਾ ਜਿਨ੍ਹਾਂ ਨੇ ਆਪਣੇ ਬੱਚਿਆਂ ਨੂੰ ਤਿਆਰ ਕਰਕੇ ਬੜੀ ਲਗਨ ਦੇ ਨਾਲ ਗੁਰਦੁਆਰਾ ਸਾਹਿਬ ਛੱਡਿਆ, ਇੱਥੇ ਆ ਕੇ ਤੁਸੀਂ ਬੱਚਿਆਂ ਨੂੰ camp ਦੇ ਵਿੱਚ ਜਿੱਥੇ ਐਡਮਿਸ਼ਨ ਦਵਾਈ, ਸ਼ਮੂਲੀਅਤ ਲਈ, ਉੱਥੇ ਪ੍ਰਬੰਧਕ ਵੀਰਾਂ ਦਾ ਵੀ ਕੋਟਾਨ ਕੋਟ ਧੰਨਵਾਦ ਹੈ ਕਿ ਬਹੁਤਾਤ ਥਾਂ ਤੇ ਉਪਰਾਲੇ ਨਹੀਂ ਹੋ ਰਹੇ, ਇੱਥੇ ਬਹੁਤ ਸੋਹਣੇ ਤਰੀਕੇ ਦੇ ਨਾਲ ਉਪਰਾਲਾ ਤੁਸੀਂ ਸਾਰੇ ਕਰ ਰਹੇ ਹੋ। ਤੇ ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦਾ ਵੀ ਕੋਟਾਨ ਕੋਟ ਸ਼ੁਕਰ ਹੈ, ਜਿਨ੍ਹਾਂ ਨੇ ਸਾਨੂੰ ਸਾਰਿਆਂ ਨੂੰ ਇਹ ਉਪਰਾਲਾ ਉਦਮ ਸਤਿਗੁਰੂ ਜੀ ਨੇ ਹੱਥ ਧਰ ਕੇ ਬਖਸ਼ਿਸ਼ ਕੀਤਾ। ਸੋ ਵਿਚਾਰ ਕਰਦੇ ਹਾਂ ਬੱਚਿਆਂ ਦੇ ਸੰਬੰਧੀ ਜਾਂ ਕੋਈ ਘਾਟ ਵਾਧ ਬੋਲ ਕਲਾਸ ਰੂਪ ਚ ਬੱਚਿਆਂ ਦੇ ਨਾਲ ਸਾਂਝਾ ਹੋਇਆ ਹੋਵੇ, ਤੁਹਾਡੇ ਤੱਕ ਬਾਤ ਪਹੁੰਚੀ ਹੋਵੇ ਜਾਂ ਤੁਹਾਨੂੰ ਕੋਈ ਲਫ਼ਜ਼ ਗਲਤ ਲੱਗਾ ਹੋਵੇ, ਮੈਂ ਸਾਰਿਆਂ ਪਾਸੋਂ ਹੀ ਖਿਮਾ ਦਾ ਜਾਚਕ ਹਾਂ। ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।